ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, 2022 ਵਿੱਚ ਪੰਜਾਬ ਦੀ ਨਵੀਂ ਬਣੀ ਸਰਕਾਰ ਨੇ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਮੁਹਿੰਮ ਚਲਾਈ ਸੀ। ਇਹ ਕਿਹਾ ਗਿਆ ਸੀ ਕਿ ਰਿਸ਼ਵਤਖੋਰੀ ਨੂੰ ਜੜ੍ਹ ਤੋਂ ਖਤਮ ਕਰਕੇ ਹੀ ਸਾਹ ਲਵਾਂਗੇ। ਸ਼ੁਰੂਆਤ ਆਪਣੇ ਘਰ ਤੋਂ ਹੀ ਕੀਤੀ ਗਈ ਸੀ। ਨਵੇਂ-ਨਵੇਂ ਸਿਹਤ ਮੰਤਰੀ ਬਣੇ ਸਿੰਗਲਾ ਸਾਹਿਬ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਆਪ ਰੰਗੇ ਹੱਥੀਂ ਫੜਨ ਦਾ ਦਾਅਵਾ ਕੀਤਾ ਸੀ। ਫੇਰ ਕੀ ਸੀ, ਕਈ ਕਾਂਗਰਸੀ ਆਗੂ ਵੀ ਫੜੇ ਗਏ, ਕਈ ਆਈਏਐਸ ਅਫਸਰ ਵੀ, ਅਤੇ ਇੱਕ ਹੈਲਪਲਾਈਨ ਵੀ ਜਾਰੀ ਕੀਤੀ ਗਈ ਸੀ। ਇਹ ਕਿਹਾ ਗਿਆ ਸੀ ਕਿ ਤੁਸੀਂ ਅਧਿਕਾਰੀਆਂ ਦੀ ਰਿਸ਼ਵਤ ਮੰਗਦਿਆਂ ਦੀ ਵੀਡੀਓ ਬਣਾਓ, ਬਣਾ ਕੇ ਸਾਨੂੰ ਇਸ ਨੰਬਰ ਤੇ ਭੇਜੋ, ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ। ਹੁਣ ਜਦੋਂ ਤਕਰੀਬਨ 3 ਸਾਲ ਬੀਤ ਚੁੱਕੇ ਹਨ, ਤਾਂ ਲਗਭਗ ਸਾਰੇ ਹੀ ਰਿਸ਼ਵਤ ਦੇ ਕੇਸਾਂ ਦੇ ਵਿੱਚ ਫੜੇ ਗਏ ਨੇਤਾ ਲੋਕ ਨੇ ਜਿਹੜੇ, ਜਾਂ ਤਾਂ ਉਹ ਜ਼ਮਾਨਤਾਂ ਤੇ ਬਾਹਰ ਹਨ ਜਾਂ ਫਿਰ ਉਹ ਬਰੀ ਹੋ ਚੁੱਕੇ ਨੇ। ਕਿਸੇ ਇੱਕ ਨੂੰ ਵੀ ਕਿਸੇ ਵੀ ਕੇਸ ਦੇ ਵਿੱਚ ਸਜ਼ਾ ਨਹੀਂ ਹੋਈ। ਪਾਰਟੀ ਦਿੱਲੀ ਦੇ ਵਿੱਚ ਚੋਣਾਂ ਹਾਰ ਗਈ ਹੈ, ਤਾਂ ਇੱਕ ਵਾਰ ਫੇਰ ਸਾਰੇ ਅਫਸਰਾਂ ਨੂੰ, ਡੀਸੀ ਨੂੰ, ਐਸਐਸਪੀ ਸਾਹਿਬ ਨੂੰ, ਐਸਐਚਓ ਨੂੰ ਹੁਕਮ ਜਾਰੀ ਕੀਤੇ ਗਏ ਨੇ, ਚਿੱਠੀ ਲਿਖੀ ਗਈ ਹੈ ਜਿਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਕਰਪਸ਼ਨ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜੇ ਕੋਈ ਅਫਸਰ ਇਸ ਤੇ ਨੱਥ ਪਾਉਣ ਦੇ ਵਿੱਚ ਕਾਮਯਾਬ ਨਹੀਂ ਹੋਇਆ ਤਾਂ ਉਸ ਦੇ ਖਿਲਾਫ ਐਕਸ਼ਨ ਲਿਆ ਜਾਏਗਾ, ਉਸ ਦੇ ਸਰਵਿਸ ਰਿਕਾਰਡ ਦੇ ਵਿੱਚ ਵੀ ਇਹ ਦਰਜ ਕੀਤਾ ਜਾਏਗਾ। ਅਫਸਰਾਂ ਦੀਆਂ ਰਿਪੋਰਟਾਂ ਜਿਹੜੀਆਂ ਨੇ ਉਹ ਐਮਐਲਏਸ ਤੋਂ ਵੀ ਲਈਆਂ ਜਾਣਗੀਆਂ ਕਿ ਕਿਹੜਾ ਅਫਸਰ ਉਹਨਾਂ ਦੇ ਇਲਾਕੇ ਵਿੱਚ ਕਿਸ ਤਰੀਕੇ ਨਾਲ ਕੰਮ ਕਰ ਰਿਹਾ ਹੈ। ਇਸ ਤਰੀਕੇ ਨਾਲ ਵਾਪਸ ਜਿਹੜੀ ਕਰਪਸ਼ਨ ਦੇ ਖਿਲਾਫ ਜਾਂ ਭ੍ਰਿਸ਼ਟਾਚਾਰ ਦੇ ਖਿਲਾਫ ਲੜਾਈ ਸੀ, ਉਸ ਨੂੰ ਤਿੱਖਾ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ। ਇੱਕ ਵਾਰ ਫੇਰ ਤੋਂ ਉਸੇ ਹੀ ਪੁਰਾਣੇ ਏਜੰਡੇ ਦੇ ਉੱਪਰ ਵਾਪਸ ਜਾਣ ਦੀ ਵੀ ਕੋਸ਼ਿਸ਼ ਹੋ ਰਹੀ ਹੈ। ਪਰ ਕੀ ਇਹ ਇੰਨਾ ਸੌਖਾ ਹੋਏਗਾ? ਕੀ ਜਨਤਾ ਵਿਸ਼ਵਾਸ ਕਰੇਗੀ? ਇਹਨਾਂ ਜਿਹੜੇ ਸਵਾਲਾਂ ਦੇ ਜਵਾਬ ਨੇ ਸ਼ਾਇਦ ਉਹ ਇੱਕ ਕੇਸ ਦੇ ਵਿੱਚੋਂ ਮਿਲ ਜਾਣਗੇ ਜਿਹੜਾ ਹੁਣੇ-ਹੁਣੇ ਸਾਹਮਣੇ ਆਇਆ ਹੈ, ਨਜ਼ਰਾਂ ਦੇ ਵਿੱਚ ਆਇਆ ਹੈ, ਜਿਸ ਦੇ ਵਿੱਚ ਅਫਸਰਾਂ ਨੇ ਬੜੀ ਚਲਾਕੀ ਦੇ ਨਾਲ ਰਿਸ਼ਵਤ ਦਾ ਨਾਮ ਹੀ ਬਦਲ ਦਿੱਤਾ ਹੈ ਤੇ ਹੁਣ ਇਸ ਬਦਲੇ ਹੋਏ ਨਾਮ ਨੂੰ ਵਰਤ ਕੇ ਜਿਹੜੇ ਵਕੀਲ ਨੇ ਉਹ ਕੇਸ ਨੂੰ ਖਤਮ ਕਰਾਉਣ ਦੀ ਕੋਸ਼ਿਸ਼ ਵੀ ਕਰ ਰਹੇ। ਇਸ ਕੇਸ ਨੇ ਨਵਾਂ ਹੀ ਸਵਾਲ ਖੜ੍ਹਾ ਕਰ ਦਿੱਤਾ ਹੈ ਕਿ ਕੀ ਸਰਕਾਰੀ ਮੁਲਾਜ਼ਮਾਂ ਵੱਲੋਂ ਪਾਰਟੀ ਫੰਡ ਮੰਗਣਾ ਰਿਸ਼ਵਤ ਨਹੀਂ ਹੈ?
ਵਿਜੀਲੈਂਸ ਬਿਊਰੋ ਵੱਲੋਂ ਫੜੇ ਗਏ ਪਾਵਰਕਾਮ ਦੇ ਇੱਕ ਡਿਪਟੀ ਚੀਫ ਇੰਜੀਨੀਅਰ ਹਰਮਿੰਦਰ ਸਿੰਘ, ਉਸ ਦੇ ਮਾਮਲੇ ਦੇ ਵਿੱਚ ਸੂਬੇ ਦੇ ਵਿੱਚ ਇੱਕ ਨਵੀਂ ਬਹਿਸ ਛੇੜ ਦਿੱਤੀ ਹੈ, ਇੱਕ ਨਵੀਂ ਚਰਚਾ ਨੂੰ ਜਨਮ ਦਿੱਤਾ ਹੈ। ਵਿਜੀਲੈਂਸ ਇਸ ਕੇਸ ਦੀਆਂ ਤੰਦਾਂ ਨੂੰ ਘੋਖਣ ਦੇ ਵਿੱਚ ਰੁੱਝੀ ਹੈ, ਪਰ ਫੜੇ ਗਏ ਡਿਪਟੀ ਚੀਫ ਇੰਜੀਨੀਅਰ ਦੀ ਕਾਨੂੰਨੀ ਟੀਮ ਹੈ ਜਿਹੜੀ, ਉਹ ਇੱਕ ਨਵਾਂ ਤਰਕ ਪੇਸ਼ ਕਰ ਰਹੀ ਹੈ। ਉਹ ਤਰਕ ਇਹ ਪੇਸ਼ ਕਰ ਰਹੀ ਹੈ ਕਿ ਪਾਰਟੀ ਫੰਡ ਰਿਸ਼ਵਤ ਦੇ ਘੇਰੇ ਵਿੱਚ ਨਹੀਂ ਆਉਂਦਾ ਹੈ, ਜਦੋਂ ਕਿ ਵਿਜੀਲੈਂਸ ਅਧਿਕਾਰੀ ਇਹ ਆਖਦੇ ਹਨ ਕਿ ਕਾਨੂੰਨ ਮੁਤਾਬਕ ਅਜਿਹੇ ਤਰੀਕੇ ਨਾਲ ਪੈਸੇ ਮੰਗਣਾ ਜੁਰਮ ਹੈ। ਆਉਂਦੇ ਦਿਨਾਂ ਦੇ ਵਿੱਚ ਇੰਜੀਨੀਅਰ ਹਰਮਿੰਦਰ ਸਿੰਘ ਦੀ ਜਿਹੜੀ ਕਾਨੂੰਨੀ ਟੀਮ ਹੈ, ਉਸ ਵੱਲੋਂ ਜ਼ਮਾਨਤ ਦੇ ਲਈ ਅਰਜ਼ੀ ਦਾਇਰ ਕੀਤੀ ਜਾਣੀ ਹੈ। ਸੂਤਰਾਂ ਮੁਤਾਬਿਕ ਇਸ ਮਾਮਲੇ ਦੇ ਵਿੱਚ ਇੱਕ ਸਿਆਸੀ ਨੇਤਾ, ਉਹ ਵੀ ਬੜਾ ਖੌਫਜ਼ਦਾ ਹੈ, ਕਿਉਂਕਿ ਉਸ ਦੇ ਵੱਲ ਜਿਹੜੀ ਸ਼ੱਕ ਦੀ ਸੂਈ ਹੈ, ਉਹ ਲਗਾਤਾਰ ਘੁੰਮਦੀ ਨਜ਼ਰ ਆ ਰਹੀ ਹੈ। ਇਸੇ ਦੌਰਾਨ ਪਾਵਰਕਾਮ ਦੇ ਜਿਹੜੇ ਇੰਜੀਨੀਅਰ ਹਰਮਿੰਦਰ ਸਿੰਘ ਅਤੇ ਲਾਈਨਮੈਨ ਕੇਵਲ ਸ਼ਰਮਾ, ਇਹਨਾਂ ਨੂੰ ਮੁਅੱਤਲ ਕਰ ਦਿੱਤਾ ਸੀ ਉਹਨਾਂ ਨੂੰ। ਤੇ ਉਸੇ ਦਿਨ ਹੀ ਪਾਵਰਕਾਮ ਨੇ ਜਲੰਧਰ ਸਰਕਲ ਦੇ ਜਿਹੜੇ ਨਿਗਰਾਨ ਇੰਜੀਨੀਅਰ ਸੀ ਸੁਰਿੰਦਰਪਾਲ ਸੋਂਧੀ, ਉਹਨਾਂ ਦੀ ਬਦਲੀ ਰੋਪੜ ਦੇ ਤਾਪ ਬਿਜਲੀ ਘਰ ਦੇ ਵਿੱਚ ਕਰ ਦਿੱਤੀ ਸੀ। ਹੁਣ ਜਿਹੜੀ ਪੰਜਾਬ ਸਟੇਟ ਇਲੈਕਟ੍ਰਿਸਿਟੀ ਬੋਰਡ ਹੈ, ਉਸ ਦੇ ਇੰਜੀਨੀਅਰਿੰਗ ਐਸੋਸੀਏਸ਼ਨ ਨੇ ਮੁੱਖ ਮੰਤਰੀ ਨੂੰ ਇੱਕ ਪੱਤਰ ਲਿਖਿਆ ਹੈ ਤੇ ਪੱਤਰ ਲਿਖ ਕੇ ਪਾਰਟੀ ਫੰਡ ਮਾਮਲੇ ਦੀ ਨਿਆਂਇਕ ਜਾਂਚ ਕਰਾਉਣ ਦੀ ਮੰਗ ਵੀ ਉਹਨਾਂ ਵੱਲੋਂ ਕੀਤੀ ਗਈ ਹੈ। ਉਹਨਾਂ ਨੇ ਇਹ ਕਿਹਾ ਹੈ ਕਿ ਪ੍ਰੋਫੈਸ਼ਨਲ ਅਦਾਰੇ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਅਨੈਤਿਕ ਪ੍ਰੈਕਟਿਸ ਹੈ, ਉਸ ਨੂੰ ਅੱਖੋਂ ਓਹਲੇ ਨਹੀਂ ਕੀਤਾ ਜਾ ਸਕਦਾ, ਉਸ ਨੂੰ ਇਸ ਤਰੀਕੇ ਨਾਲ ਸਹੀ ਨਹੀਂ ਠਹਿਰਾਇਆ ਜਾ ਸਕਦਾ। ਇਸ ਦੀ ਨਿਆਂਇਕ ਜਿਹੜੀ ਜਾਂਚ ਹੈ, ਉਹ ਕਰਾਈ ਜਾਣੀ ਚਾਹੀਦੀ ਹੈ। ਇਹ ਇੰਜੀਨੀਅਰਿੰਗ ਦੀ ਐਸੋਸੀਏਸ਼ਨ ਜਿਹੜੀ ਹੈ, ਉਸ ਨੇ ਮੰਗ ਕੀਤੀ ਹੈ। ਵਿਜੀਲੈਂਸ ਬਿਊਰੋ ਨੇ 1 ਫਰਵਰੀ ਨੂੰ ਡਿਪਟੀ ਚੀਫ ਇੰਜੀਨੀਅਰ ਹਰਮਿੰਦਰ ਸਿੰਘ ਅਤੇ ਲਾਈਨਮੈਨ ਕੇਵਲ ਸ਼ਰਮਾ ਤੇ ਰਿਸ਼ਵਤ ਲੈਣ ਦਾ ਕੇਸ ਜਿਹੜਾ ਹੈ, ਜਲੰਧਰ ਰੇਂਜ ਦੇ 6 ਨੰਬਰ ਡਿਵੀਜ਼ਨ ਦੇ ਵਿੱਚ ਦਰਜ ਕੀਤਾ ਸੀ। ਮੁਕੇਰੀਆਂ ਦੇ ਇੱਕ ਸੀਨੀਅਰ ਕਾਰਜਕਾਰੀ ਇੰਜੀਨੀਅਰ ਲਖਵੀਰ ਸਿੰਘ ਦੀ ਸ਼ਿਕਾਇਤ ਤੇ ਇਹ ਕੇਸ ਦਰਜ ਕੀਤਾ ਗਿਆ ਸੀ। FIR ਜਿਹੜੀ ਹੈ, ਉਸ ਦੇ ਅਨੁਸਾਰ ਉਹ 'ਚ ਲਿਖਿਆ ਗਿਆ ਹੈ ਕਿ ਲਖਵੀਰ ਸਿੰਘ ਨੇ ਦੱਸਿਆ ਹੈ ਕਿ ਉਸ ਨੂੰ ਡਿਪਟੀ ਚੀਫ ਇੰਜੀਨੀਅਰ ਹਰਮਿੰਦਰ ਸਿੰਘ ਨੇ 29 ਜਨਵਰੀ ਨੂੰ ਦਫ਼ਤਰ ਬੁਲਾ ਕੇ ਪਾਰਟੀ ਫੰਡ ਦੇ ਨਾਮ ਤੇ 50,000 ਰੁਪਏ ਦੀ ਮੰਗ ਕੀਤੀ ਗਈ ਸੀ ਤੇ ਇਹ ਰਾਸ਼ੀ ਉਸਨੇ ਇਹ ਕਿਹਾ ਕਿ ਤੁਸੀਂ ਲਾਈਨਮੈਨ ਕੇਵਲ ਨੂੰ ਫੜਾ ਦਿਓ। 50,000 ਰੁਪਏ ਮੰਗੇ ਗਏ, ਪਾਰਟੀ ਫੰਡ ਕਹਿ ਕੇ ਮੰਗੇ ਗਏ ਤੇ ਉਹ ਫੰਡ ਜਿਹੜਾ ਸੀ, ਉਹ ਲਾਈਨਮੈਨ ਕੇਵਲ ਸ਼ਰਮਾ ਨੂੰ ਫੜਾਉਣ ਦੇ ਲਈ ਕਿਹਾ ਗਿਆ। 31 ਜਨਵਰੀ ਨੂੰ ਤੇ 1 ਫਰਵਰੀ ਨੂੰ ਸ਼ਿਕਾਇਤਕਰਤਾ ਨੇ ਹਰਮਿੰਦਰ ਸਿੰਘ ਨਾਲ ਅਤੇ ਕੇਵਲ ਸ਼ਰਮਾ ਨਾਲ, ਦੋਨਾਂ ਨਾਲ ਫੋਨ ਤੇ ਗੱਲਬਾਤ ਵੀ ਕੀਤੀ ਸੀ।
ਲਖਵੀਰ ਸਿੰਘ ਨੇ ਕਿਹਾ ਕਿ ਉਸਨੇ ਸਾਰੀ ਗੱਲਬਾਤ ਨੂੰ ਰਿਕਾਰਡ ਕਰ ਲਿਆ ਆਪਣੇ ਫੋਨ ਦੇ ਉੱਪਰ ਤੇ ਉਹ ਪਾਰਟੀ ਫੰਡ ਦੇ ਨਾਮ ਤੇ ਕੋਈ ਰਿਸ਼ਵਤ ਨਹੀਂ ਦੇਣਾ ਚਾਹੁੰਦਾ ਸੀ, ਇਸ ਲਈ ਉਹਦੇ ਵੱਲੋਂ ਇਹ ਸ਼ਿਕਾਇਤ ਦਰਜ ਕਰਾ ਦਿੱਤੀ ਗਈ। FIR ਵਿੱਚ ਪਾਰਟੀ ਫੰਡ ਦਾ ਜਿਹੜਾ ਨਾਮ ਆਉਣ ਤੇ ਸਿਆਸੀ ਹਲਕਿਆਂ ਦੇ ਵਿੱਚ ਵੀ ਰੌਲਾ ਪੈ ਗਿਆ ਹੈ। ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ ਹੋਣ ਲੱਗੀਆਂ ਹਨ ਕਿ ਕੀ ਇਸ ਤਰੀਕੇ ਨਾਲ ਹੋਰ ਜਗ੍ਹਾ ਤੋਂ ਵੀ ਪਾਰਟੀ ਫੰਡ ਦੇ ਨਾਮ ਤੇ ਪੈਸੇ ਇਕੱਠੇ ਕੀਤੇ ਜਾ ਰਹੇ ਨੇ। ਸੂਤਰਾਂ ਨੇ ਇਹ ਵੀ ਦੱਸਿਆ ਕਿ ਮਾਝੇ ਹਲਕੇ ਦੇ ਹੀ ਤਾਕਤਵਰ ਅਫਸਰ ਦੇ ਰਿਕਾਰਡ ਨੂੰ ਵੀ ਖੰਗਾਲਿਆ ਜਾ ਰਿਹਾ ਹੈ, ਜੋ ਕਿ ਹਮੇਸ਼ਾ ਹੀ ਅਹਿਮ ਪੋਸਟਾਂ ਦੇ ਉੱਤੇ ਤੈਨਾਤ ਰਿਹਾ ਹੈ। ਉਸ ਦੀ ਤੈਨਾਤੀ ਲਈ ਕਿਸ-ਕਿਸ ਮੰਤਰੀ ਨੇ ਸਿਫਾਰਿਸ਼ ਕੀਤੀ ਸੀ, ਉਸ ਆਧਾਰ ਤੇ ਵੀ ਗੱਲ ਅਗਾਂਹ ਵਧਾਈ ਜਾ ਸਕਦੀ ਹੈ। ਉਧਰ ਹਰਮਿੰਦਰ ਸਿੰਘ ਦੇ ਵਕੀਲ HS Saini ਦਾ ਕਹਿਣਾ ਹੈ ਕਿ ਵਿਜੀਲੈਂਸ ਵੱਲੋਂ ਦਰਜ FIR ਦੇ ਵਿੱਚ ਸਿਰਫ ਪਾਰਟੀ ਫੰਡ ਦਾ ਹੀ ਹਵਾਲਾ ਦਿੱਤਾ ਗਿਆ ਹੈ ਤੇ ਕਾਨੂੰਨ ਮੁਤਾਬਿਕ ਪਾਰਟੀ ਫੰਡ ਕਿਸੇ ਵੀ ਤਰ੍ਹਾਂ ਦੀ ਰਿਸ਼ਵਤ ਦੇ ਘੇਰੇ ਦੇ ਵਿੱਚ ਨਹੀਂ ਆਉਂਦੇ ਹਨ। ਉਹਨਾਂ ਨੇ ਇਹ ਕਿਹਾ ਕਿ ਸੁਪਰੀਮ ਕੋਰਟ ਤੇ ਹਾਈ ਕੋਰਟ ਦੇ ਵਿੱਚ ਕਈ ਕੇਸਾਂ ਦਾ ਹਵਾਲਾ ਦਿੱਤਾ ਉਹਨਾਂ ਨੇ ਕਿ ਇਹਨਾਂ ਕੇਸਾਂ ਦੇ ਹਵਾਲਿਆਂ ਅਨੁਸਾਰ ਜਦੋਂ ਤੱਕ ਬਦਲੇ ਦੇ ਵਿੱਚ ਕੋਈ ਫਾਇਦਾ ਨਹੀਂ ਪਹੁੰਚਾਇਆ ਜਾਂਦਾ, ਉਦੋਂ ਤੱਕ ਉਹ ਰਾਸ਼ੀ ਜਿਹੜੀ ਹੈ ਉਹ ਰਿਸ਼ਵਤ ਦੇ ਦਾਇਰੇ ਵਿੱਚ ਨਹੀਂ ਆਉਂਦੀ, ਉਹਨੂੰ ਰਿਸ਼ਵਤ ਨਹੀਂ ਮੰਨਿਆ ਜਾ ਸਕਦਾ। ਹੁਣ ਇਹਦੇ ਨਾਲ ਸਵਾਲ ਇਹ ਵੀ ਖੜ੍ਹਾ ਹੋ ਗਿਆ ਹੈ ਕਿ ਕੀ ਜਿਹੜੇ ਸਰਕਾਰੀ ਅਫਸਰ ਨੇ, ਕੀ ਉਹ ਕਿਸੇ ਪਾਰਟੀ ਦੇ ਲਈ ਫੰਡ ਇਕੱਠਾ ਕਰ ਸਕਦੇ ਨੇ? ਕੀ ਇਹ ਗੈਰ ਕਾਨੂੰਨੀ ਨਹੀਂ ਹੈ ਕਿ ਜਿਹੜੇ ਸਰਕਾਰੀ ਅਫਸਰ ਨੇ, ਸਰਕਾਰੀ ਕਰਮਚਾਰੀ ਨੇ, ਉਹ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਵਾਸਤੇ ਇਸ ਤਰੀਕੇ ਨਾਲ, ਕਾਨੂੰਨੀ ਤਰੀਕੇ ਨਾਲ ਫੰਡ ਜਿਹੜਾ ਨਹੀਂ ਇਕੱਠਾ ਕਰ ਸਕਦੇ? ਇਹ ਵੀ ਸਵਾਲ ਖੜ੍ਹੇ ਹੋਣੇ ਸ਼ੁਰੂ ਹੋ ਗਏ ਨੇ। ਲੇਕਿਨ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਿਹੜੀ ਪਾਰਟੀ ਭ੍ਰਿਸ਼ਟਾਚਾਰ ਦੇ ਖਿਲਾਫ ਲੜਾਈ ਲੜਨ ਵਾਸਤੇ ਅੰਦੋਲਨ ਕਰਕੇ ਉਸ ਤੋਂ ਜਨਮੀ ਸੀ, ਕੀ ਉਹ ਹੁਣ ਆਪਣੀ ਪਾਰਟੀ ਨੂੰ ਚਲਾਉਣ ਵਾਸਤੇ ਜਿਹੜੇ ਫੰਡ ਨੇ ਉਹ ਇਸ ਤਰੀਕੇ ਨਾਲ ਇਕੱਠੇ ਕਰ ਰਹੀ ਹੈ? ਕੀ ਇਹ ਪਾਰਟੀ ਫੰਡ ਇਕੱਠੇ ਕਰ ਰਹੀ ਹੈ ਜਾਂ ਉੱਥੋਂ ਦਾ ਕੋਈ ਸਥਾਨਕ MLA ਸੀ ਜਾਂ ਕੋਈ ਨੇਤਾ ਸੀ ਜਿਹੜਾ ਇਹਨਾਂ ਅਫਸਰਾਂ ਤੋਂ, ਇੰਜੀਨੀਅਰਾਂ ਤੋਂ ਪੈਸੇ ਮੰਗ ਰਿਹਾ ਸੀ? ਕੀ ਵਾਕਿਆ ਹੀ ਇਹ ਪਾਰਟੀ ਦੇ ਫੰਡ ਦੇ ਵਿੱਚ ਪੈਸੇ ਜਾਣੇ ਸੀ ਜਾਂ ਉਸ ਲੋਕਲ MLA ਦੇ ਜਾਂ ਉਸ ਨੇਤਾ ਦੇ ਜੇਬ ਦੇ ਵਿੱਚ ਇਹ ਪੈਸੇ ਜਾਣੇ ਸੀ? ਇਸ ਦੇ ਉੱਪਰ ਵੀ ਸਵਾਲ ਖੜ੍ਹੇ ਹੋ ਗਏ ਨੇ। ਫਿਲਹਾਲ ਕਿਸੇ MLA ਦਾ, ਕਿਸੇ ਨੇਤਾ ਦਾ ਨਾਮ ਤਾਂ ਅੱਗੇ ਨਹੀਂ ਆਇਆ ਹੈ, ਪਰ ਜਿਵੇਂ ਜਿਵੇਂ ਜਾਂਚ ਅੱਗੇ ਵਧੇਗੀ, ਜਿਵੇਂ ਜਿਵੇਂ ਇਹ ਮਾਮਲਾ ਤੂਲ ਫੜੇਗਾ, ਉਦੋਂ ਹੋਰ ਨਾਮਾਂ ਦੇ ਵੀ ਬਾਹਰ ਆਉਣ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਲੇਕਿਨ ਇੱਕ ਪਾਸੇ ਪਾਰਟੀ ਦੀ ਇਮੇਜ ਨੂੰ ਖੋਰਾ ਲੱਗ ਰਿਹਾ ਹੈ। ਪਿਛਲੇ 3 ਸਾਲਾਂ ਦੇ ਵਿੱਚ ਜਿਹੜੇ ਜਿਹੜੇ ਵੀ ਆਗੂ ਨੂੰ ਉਹਨਾਂ ਨੇ ਹੱਥ ਪਾਇਆ ਹੈ, ਜਿਸ ਦੇ ਉੱਤੇ ਵੀ ਵਿਜੀਲੈਂਸ ਦਾ ਕੋਈ ਕੇਸ ਦਰਜ ਹੋਇਆ ਹੈ, ਰਿਸ਼ਵਤ ਲੈਣ ਦਾ ਕੇਸ ਬਣਾਇਆ ਗਿਆ ਸੀ, ਉਹ ਕੋਈ ਵੀ ਕੇਸ ਜਿਹੜਾ ਹੈ ਆਪਣੇ ਮੁਕਾਮ ਤੇ ਨਹੀਂ ਪਹੁੰਚ ਸਕਿਆ। ਕਿਸੇ ਵੀ ਕੇਸ ਦੇ ਵਿੱਚ ਕਿਸੇ ਵੀ ਬੰਦੇ ਨੂੰ ਕੋਈ ਵੀ ਸਜ਼ਾ ਹਜੇ ਤੱਕ ਨਹੀਂ ਹੋਈ, ਸਗੋਂ ਉਲਟਾ ਕਈ ਨੇਤਾ ਜਿਹੜੇ ਨੇ ਉਹ ਬਾਹਰ ਆ ਗਏ ਨੇ, ਚਾਹੇ ਉਹ ਜ਼ਮਾਨਤ ਤੇ ਆਏ ਹੋਣ ਜਾਂ ਇੱਕ ਦੋ ਕੇਸਾਂ ਦੇ ਵਿੱਚ ਇਹ ਵੀ ਹੋਇਆ ਹੈ ਕਿ ਜਿਹੜੀ FIR ਹੈ ਉਸੇ ਨੂੰ ਖਾਰਜ ਕਰ ਦਿੱਤਾ ਗਿਆ ਕੋਰਟ ਵੱਲੋਂ, ਅਦਾਲਤ ਵੱਲੋਂ FIR ਰੱਦ ਕਰ ਦਿੱਤੀ ਗਈ ਹੈ। ਸੋ ਜੇ ਹਜੇ ਤੱਕ ਕੋਈ ਵੀ ਮਾਮਲਾ ਕਿਸੇ ਮੁਕਾਮ ਤੇ ਨਹੀਂ ਪਹੁੰਚਿਆ ਹੈ, ਫਿਰ ਇਸ ਲੜਾਈ ਨੂੰ ਤੁਸੀਂ ਜਸਟੀਫਾਈ ਕਿਵੇਂ ਕਰ ਸਕਦੇ? ਕੀ ਸਿਰਫ ਚਿੱਠੀਆਂ ਕੱਢਣਾ, ਹੁਕਮ ਜਾਰੀ ਕਰ ਦੇਣਾ ਜਾਂ ਹੈਲਪਲਾਈਨ ਨੰਬਰ ਜਾਰੀ ਕਰਨ ਦੇ ਨਾਲ ਇਹ ਰਿਸ਼ਵਤ ਖਤਮ ਹੋ ਜਾਏਗੀ? ਕੀ ਇੰਨਾ ਆਸਾਨ ਹੈ ਰਿਸ਼ਵਤ ਨੂੰ ਖਤਮ ਕਰਨਾ, ਜਿਹੜੀ ਕਿ ਹਰ ਵਿਭਾਗ ਦੇ, ਹਰ ਡਿਪਾਰਟਮੈਂਟ ਦੇ ਹਰ ਕੋਨੇ ਦੇ ਵਿੱਚ ਆਪਣੇ ਪੈਰ ਪਸਾਰ ਕੇ ਬੈਠੀ ਹੈ ਔਰ ਅੱਜ ਤੋਂ ਨਹੀਂ ਬੈਠੀ ਹੈ, ਬਹੁਤ ਸਾਲਾਂ ਤੋਂ ਇਹੀ ਗੋਰਖ ਧੰਦਾ ਚੱਲ ਰਿਹਾ ਹੈ, ਪੂਰੇ ਦੇਸ਼ ਦੇ ਵਿੱਚ ਚੱਲ ਰਿਹਾ ਹੈ, ਇਕੱਲੇ ਪੰਜਾਬ ਦੇ ਵਿੱਚ ਨਹੀਂ ਚੱਲ ਰਿਹਾ। ਸੋ ਜੇ ਤੁਸੀਂ ਇਸ ਬਿਮਾਰੀ ਦੇ ਉੱਤੇ ਕਾਬੂ ਪਾਉਣਾ ਹੈ, ਇਸ ਦੀ ਜੜ੍ਹ ਖਤਮ ਕਰਨੀ ਹੈ, ਤਾਂ ਸਿਰਫ ਫੋਕੇ ਬਿਆਨ ਦੇ ਕੇ ਜਾਂ ਸਿਰਫ ਚਿੱਠੀਆਂ ਕੱਢ ਕੇ ਜਾਂ ਹੈਲਪਲਾਈਨ ਨੰਬਰ ਜਾਰੀ ਕਰਕੇ ਇਸ ਬਿਮਾਰੀ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਉਹਦੇ ਲਈ ਇੱਕ ਦ੍ਰਿੜ ਨਿਸ਼ਚਾ ਕਰਨ ਦੀ ਬਹੁਤ ਜ਼ਰੂਰਤ ਹੈ। ਲੋੜ ਹੈ ਕਿ ਤੁਸੀਂ 2, 4, 5 ਵੱਡੇ ਅਫਸਰਾਂ ਤੇ ਜਾਂ ਵੱਡੇ ਨੇਤਾਵਾਂ ਤੇ ਇਸ ਤਰੀਕੇ ਨਾਲ ਕੇਸ ਬਣਾਓ, ਫੂਲ ਪ੍ਰੂਫ ਤਰੀਕੇ ਨਾਲ ਕੇਸ ਬਣਾਓ, ਤਾਂ ਕਿ ਉਹਨਾਂ ਨੂੰ ਸਜ਼ਾ ਹੋ ਸਕੇ ਅਦਾਲਤ ਦੇ ਵਿੱਚੋਂ। ਜਦੋਂ ਤੱਕ ਕਿਸੇ ਵੱਡੇ ਅਫਸਰ ਨੂੰ, ਕਿਸੇ ਵੱਡੇ ਨੇਤਾ ਨੂੰ ਕਰਪਸ਼ਨ ਦੇ ਵਿੱਚ ਸਜ਼ਾ ਨਹੀਂ ਹੋਏਗੀ, ਉਸ ਵੱਲੋਂ ਭ੍ਰਿਸ਼ਟ ਤਰੀਕੇ ਨਾਲ ਕਮਾਈਆਂ ਹੋਈਆਂ ਜਾਇਦਾਦਾਂ ਜਦੋਂ ਤੱਕ ਜ਼ਬਤ ਨਹੀਂ ਹੋਣਗੀਆਂ, ਉਦੋਂ ਤੱਕ ਇਸ ਲੜਾਈ ਨੂੰ ਸਿਰਫ ਫੋਕੇ ਵਾਅਦਿਆਂ ਦੇ ਨਾਲ ਲੜਨਾ ਬਹੁਤ ਮੁਸ਼ਕਿਲ ਕੰਮ ਹੈ। ਉਹਦੇ ਵਿੱਚੋਂ ਤੁਹਾਡਾ ਇੰਟੈਂਟ ਵੀ ਨਹੀਂ ਲੱਗਦਾ, ਤੁਹਾਡਾ ਇਹ ਇਰਾਦਾ ਵੀ ਨਹੀਂ ਲੱਗਦਾ ਕਿ ਤੁਸੀਂ ਲੜਾਈ ਲੜਨਾ ਚਾਹੁੰਦੇ ਹੋ। ਇਹ ਲੱਗਦਾ ਹੈ ਕਿ ਸਿਰਫ ਲੋਕ ਦਿਖਾਵਾ ਕੀਤਾ ਜਾ ਰਿਹਾ ਹੈ। ਲੋਕ ਦਿਖਾਵੇ ਦੇ ਨਾਲ ਰਿਸ਼ਵਤ ਖਤਮ ਹੋਣ ਦੀ ਬਜਾਏ ਇਹ ਜ਼ਰੂਰ ਆਮ ਜਨਤਾ ਦੇ ਵਿੱਚ ਪਾਇਆ ਜਾਂਦਾ ਹੈ ਕਿ ਰਿਸ਼ਵਤ ਦੇ ਰੇਟ ਜਿਹੜੇ ਨੇ ਉਹ ਵੱਧ ਜਾਂਦੇ ਨੇ, ਉਹ ਦੁੱਗਣੇ ਹੋ ਜਾਂਦੇ ਨੇ, ਜਿਹਦੇ ਨਾਲ ਆਮ ਲੋਕਾਂ ਨੂੰ ਰਾਹਤ ਮਿਲਣ ਦੀ ਜਗ੍ਹਾ ਹੋਰ ਮੁਸ਼ਕਲਾਂ ਜਿਹੜੀਆਂ ਨੇ ਉਹਨਾਂ ਦੇ ਸਾਹਮਣੇ ਖੜੀਆਂ ਹੋ ਜਾਂਦੀਆਂ ਨੇ, ਕਿਉਂਕਿ ਹੁਣ ਵੱਧ ਰਿਸ਼ਵਤ ਦੇ ਕੇ ਉਹੀ ਕੰਮ ਹੁੰਦੇ ਨੇ ਜਿਹੜੇ ਪਹਿਲਾਂ ਘੱਟ ਰਿਸ਼ਵਤ ਦੇ ਨਾਲ ਹੋ ਜਾਂਦੇ ਸੀ। ਸੋ ਸਿਰਫ ਤੇ ਸਿਰਫ ਬਿਆਨਬਾਜ਼ੀ ਕਰਨ ਦੇ ਨਾਲ ਇਹ ਕਰਪਸ਼ਨ ਖਤਮ ਨਹੀਂ ਹੋਏਗੀ। ਜੇ ਆਮ ਆਦਮੀ ਪਾਰਟੀ ਚਾਹੁੰਦੀ ਹੈ ਕਿ 2027 ਦੇ ਵਿੱਚ ਉਸ ਦੀ ਸਰਕਾਰ ਦੁਬਾਰਾ ਬਣੇ, ਤਾਂ ਲੋਕਾਂ ਦੇ ਵਿੱਚ, ਜਨਤਾ ਦੇ ਵਿੱਚ ਜਿਹੜਾ ਵਿਸ਼ਵਾਸ ਹੈ ਉਸ ਨੂੰ ਬਹਾਲ ਕਰਨਾ ਪਵੇਗਾ। ਬਿਨਾਂ ਵਿਸ਼ਵਾਸ ਨੂੰ ਬਹਾਲ ਕੀਤੇ ਹੋਏ ਇਸ ਜਿਹੜਾ ਸੱਤਾ ਦਾ ਸਫ਼ਰ ਹੈ ਉਹ ਬਹੁਤ ਮੁਸ਼ਕਿਲ ਲੱਗ ਰਿਹਾ ਹੈ ਔਰ ਜਿਹੜਾ ਵਿਸ਼ਵਾਸ ਹੈ ਉਹ ਸਿਰਫ ਫੋਕੀਆਂ ਬਿਆਨਬਾਜ਼ੀਆਂ ਦੇ ਨਾਲ ਕਾਇਮ ਨਹੀਂ ਹੋ ਸਕੇਗਾ। ਉਸ ਨੂੰ ਕਾਇਮ ਕਰਨ ਦੇ ਲਈ ਤੁਹਾਨੂੰ ਕੁਝ ਕਰਕੇ ਦਿਖਾਉਣਾ ਪਏਗਾ ਔਰ ਉਹ ਕਰਨ ਦੇ ਲਈ ਤੁਹਾਨੂੰ ਆਪਣਾ ਜਿਹੜਾ ਇਰਾਦਾ ਹੈ ਉਹ ਦ੍ਰਿੜ ਕਰਨਾ ਪਏਗਾ। ਜਦੋਂ ਤੱਕ ਇਰਾਦਾ ਦ੍ਰਿੜ ਨਹੀਂ ਹੁੰਦਾ, ਉਦੋਂ ਤੱਕ ਕੋਈ ਵੀ ਲੜਾਈ ਜਿਹੜੀ ਹੈ ਉਹਨੂੰ ਜਿੱਤਣਾ ਬਹੁਤ ਮੁਸ਼ਕਿਲ ਹੈ। ਉਮੀਦ ਕਰਦੇ ਹਾਂ ਕਿ ਸਰਕਾਰਾਂ ਜਾਗਣਗੀਆਂ, ਜਾਗ ਕੇ ਜੋ ਉਹ ਕਹਿੰਦੀਆਂ ਨੇ ਉਹ ਕਰਕੇ ਵਿਖਾਉਣ ਦੇ ਵਿੱਚ ਵੀ ਉਨੀ ਹੀ ਜਿਹੜੀ ਦ੍ਰਿੜਤਾ ਹੈ ਉਹ ਦਿਖਾਉਣਗੇ ਤੇ ਇਸ ਜਿਹੜੀ ਲਾਹਨਤ ਹੈ ਇਸ ਤੋਂ ਪੰਜਾਬੀਆਂ ਨੂੰ ਕੋਈ ਰਾਹਤ ਮਿਲ ਸਕੇਗੀ। ਰਿਸ਼ਵਤ ਸਿਰਫ ਕਾਗਜ਼ਾਂ ਦੇ ਵਿੱਚ ਜਾਂ ਅਖਬਾਰਾਂ ਦੇ ਵਿੱਚ ਬੰਦ ਨਹੀਂ ਹੋਏਗੀ, ਵਾਕਿਆ ਹੀ ਜ਼ਮੀਨ ਦੇ ਉੱਤੇ ਵੀ, ਇਹਨਾਂ ਦਫ਼ਤਰਾਂ ਦੇ ਵਿੱਚ ਵੀ ਬੰਦ ਹੋਏਗੀ। ਇਸੇ ਕਾਮਨਾ ਦੇ ਨਾਲ ਤੁਹਾਤੋਂ ਵਿਦਾ ਲੈਂਦੇ ਹਾਂ। ਧੰਨਵਾਦ।